ਮੋਗਾ ਇਨਕਾਊਂਟਰ ਦੀ ਗੱਲ ਕਰਦੇ ਹਾਂ। ਮੋਗਾ ਇਨਕਾਊਂਟਰ ਮਾਮਲੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ CBI ਜਾਂਚ ਤੋਂ ਨਾਂਹ ਕਰ ਦਿੱਤੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਤੇ CBI ਤਾਂ ਨਹੀਂ, ਪਰ ਹਾਂ ਪੁਲਿਸ ਦੇ ਤਿੰਨ ਸੀਨੀਅਰ ਅਫਸਰਾਂ ਦੀ SIT ਯਾਨੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜ਼ਰੂਰ ਬਿਠਾਈ ਜਾਏਗੀ। ਦੂਜੇ ਪਾਸੇ ਇਨਕਾਊਂਟਰ ਦੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਕ ਮੈਂਬਰ CBI ਜਾਂਚ ਦੀ ਮੰਗ ਤੇ ਅੜੇ ਹੋਏ ਨੇ। ਪੀੜਤ ਪਰਿਵਾਰ ਚਾਹੁੰਦੇ ਨੇ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਘੋਖ ਕੀਤੀ ਜਾਏ ਅਤੇ ਆਰੋਪੀਆਂ ਨੂੰ ਸਖਤ ਤੋਂ ਸਖਤ ਸਜ਼ਾ ਜ਼ਰੂਰ ਦਵਾਈ ਜਾਏ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਸੰਵਾਦਦਾਤਾ ਨਪਿੰਦਰ ਸਿੰਘ ਬਰਾੜ। ਨਪਿੰਦਰ, ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਵੱਲੋਂ ਨਾਂਹ ਕਰ ਦਿੱਤੀ ਗਈ ਹੈ CBI ਜਾਂਚ ਲਈ, ਪਰ SIT ਦਾ ਆਸ਼ਵਾਸਨ ਜ਼ਰੂਰ ਦਿੱਤਾ ਗਿਆ ਤੇ ਪੀੜਤ ਪਰਿਵਾਰ ਕਿੰਨਾ ਕੁ ਆਸ਼ਵਸਤ ਨਜ਼ਰ ਆ ਰਿਹਾ ਹੈ ਪ੍ਰਕਾਸ਼ ਸਿੰਘ ਬਾਦਲ ਦੇ ਇਸ ਗੱਲ ਤੋਂ?
ਸ਼ੁਰੂ ਤੋਂ ਬਿਲਕੁਲ ਨਹੀਂ, ਪਰਿਵਾਰ ਬਿਲਕੁਲ ਨਾ ਖੁਸ਼ ਹੈ ਮੁੱਖ ਮੰਤਰੀ ਦੇ ਇਸ ਬਿਆਨ ਤੋਂ। ਪਰਿਵਾਰ ਦਾ ਕਹਿਣਾ ਹੈ ਕਿ SIT ਤੇ ਉਹਨਾਂ ਨੂੰ ਭਰੋਸਾ ਨਹੀਂ ਹੈ, ਕਿਉਂਕਿ SIT ਦੇ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀ ਸ਼ਾਮਲ ਹੋਣਗੇ ਔਰ ਅਗਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਹੀ ਕਾਰਵਾਈ ਕੀਤੀ ਜਾਣੀ ਹੁੰਦੀ ਤਾਂ ਇਹ ਇਨਕਾਊਂਟਰ ਹੋਣਾ ਹੀ ਨਹੀਂ ਸੀ, ਕਿਉਂਕਿ ਪੰਜਾਬ ਪੁਲਿਸ ਦੀ ਔਰ ਮੋਗਾ ਦੀ ਹੱਦ ਦੇ ਅੰਦਰ ਮੋਗਾ ਦੇ ਵਿੱਚ ਜਿਹੜਾ ਇਨਕਾਊਂਟਰ ਕੀਤਾ ਗਿਆ ਔਰ ਹੁਣ ਤੱਕ ਲਗਾਤਾਰ ਪੰਜ ਦਿਨ ਲੰਘਣ ਤੋਂ ਬਾਅਦ ਵੀ ਲੋਕਲ ਪੁਲਿਸ ਆਫੀਸਰ ਵੱਲੋਂ, ਕਿਉਂਕਿ ਜ਼ੋਨਲ ਆਈਜੀ, ਡੀਆਈਜੀ ਤੱਕ ਇੱਥੇ ਮੌਜੂਦ ਨੇ, ਪਰ ਕਿਸੇ ਵੱਲੋਂ ਕੋਈ ਨਾ ਤਾਂ ਹਾਲੇ ਤੱਕ ਬਿਆਨ ਸਾਹਮਣੇ ਆਇਆ, ਨਾ ਹੀ ਕੋਈ ਕਾਰਵਾਈ ਹੋਈ ਹੈ।
ਜੀ
ਅਜਿਹੇ ਦੇ ਵਿੱਚ ਪਰਿਵਾਰ ਦਾ ਸਾਫ਼ ਕਹਿਣਾ ਹੈ ਕਿ ਅਗਰ ਇਹਨਾਂ ਅਫਸਰਾਂ ਨੇ ਹੀ ਜਾਂਚ ਕਰਨੀ ਹੈ ਤਾਂ ਅਗਰ ਕਰਨੀ ਹੁੰਦੀ ਤਾਂ ਹੁਣ ਤੱਕ ਕਰ ਚੁੱਕੇ ਹੁੰਦੇ। ਇਸ ਲਈ ਉਹ CBI ਜਾਂਚ ਦੀ ਮੰਗ ਜਿਹੜੀ ਹੈ, ਜਾਂਚ ਦੀ ਮੰਗ ਤੇ ਅੜੇ ਹੋਏ ਨੇ ਔਰ ਉਹਨਾਂ ਦਾ ਕਹਿਣਾ ਕਿ ਅਗਰ ਸਰਕਾਰ CBI ਜਾਂਚ ਦੀ ਮੰਗ ਨੂੰ ਨਹੀਂ ਮੰਨੇਗੀ ਤਾਂ ਉਹ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ, ਪਰ ਹਰ ਹਾਲ ਇਸ ਪੂਰੇ ਮਾਮਲੇ ਦੀ ਜਾਂਚ CBI ਤੋਂ ਹੀ ਕਰਵਾਉਣੀ ਚਾਹੀਦੀ ਹੈ। ਸ਼ੁਰੂ।
ਜੀ ਨਪਿੰਦਰ, ਇਸ ਸਾਰੀ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਮੋਗਾ ਇਨਕਾਊਂਟਰ ਮਾਮਲਾ, ਜਿਸ ਦੇ ਵਿੱਚ ਹਾਲਾਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਤਾਂ CBI ਜਾਂਚ ਤੋਂ ਇਨਕਾਰ ਕਰ ਦਿੱਤਾ ਗਿਆ, ਪਰ ਪੀੜਤ ਪਰਿਵਾਰ ਜੋ ਹੈ ਲਗਾਤਾਰ ਇਸ ਮਾਮਲੇ ਵਿੱਚ CBI ਜਾਂਚ ਦੀ ਮੰਗ ਉਠਾ ਰਿਹਾ। ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਨੇ ਪੀੜਤ ਪਰਿਵਾਰ ਨੂੰ ਆਸ਼ਵਸਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਇਹ ਕਿਹਾ ਹੈ ਕਿ ਇਸ ਇਸ ਪੂਰੇ ਮਾਮਲੇ ਦੇ ਵਿੱਚ SIT ਦਾ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਜਾਏਗਾ। ਤਿੰਨ ਸੀਨੀਅਰ ਪੁਲਿਸ ਅਧਿਕਾਰੀ ਜਿਸ ਵਿੱਚ ਪੂਰੇ ਮਾਮਲੇ ਦੀ ਘੋਖ ਕਰਦੇ ਹੋਏ ਵਿਖਾਈ ਦੇਣਗੇ।